ਇਹ ਕਹਿਣੇ ਕੀ ਹੈ ਜੀ, ਆਪਣੇ ਬੱਲੇ ਬੱਲੇ ਕਰਾਈ ਪਈ ਹੈ ਫੌਜ ਨੇ ਪੂਰੀ ਫੁੱਲ ਜੋਰਾਂ ਸ਼ੋਰਾਂ ਨਾਲ। ਅਸੀਂ ਜਿਹਦਾ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਹਾਂ, ਰਫਾਲ ਗਿਰਾਤਾ, ਇਹਨਾਂ ਕੋਲ ਡਰੋਨ ਤਾਂ ਗਿਰੇ ਨਹੀਂ, ਗਿਰਾਏ ਨਹੀਂ ਜਾ ਰਹੇ ਜੀ ਇਹਨਾਂ ਕੋਲੋਂ, ਪਾਕਿਸਤਾਨ ਵਾਲਿਆਂ ਕੋਲੋਂ। ਇਹਨਾਂ ਕੋਲ ਰਫ- ਜਿਹੜਾ ਸਾਡਾ ਏਅਰ ਏਅਰਕ੍ਰਾਫਟ ਸਿਸਟਮ ਹੈਗਾ, ਉਹਨਾਂ ਨੇ ਡਰੋਨ ਇਹਨਾਂ ਦੇ ਇੱਕ ਵੀ ਮਿਸਾਈਲ ਦਾ ਪ੍ਰੋਪਰ ਹਮਲਾ ਹੋਣ ਨਹੀਂ ਦਿੱਤਾ ਹਜੇ ਤੱਕ ਫੌਜ ਨੇ। ਅਸੀਂ ਸਲਾਮ ਕਰਦੇ ਹਾਂ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਤੇ ਹਿੰਦੁਸਤਾਨ ਦੀ ਫੌਜ ਨੂੰ ਵੀ, ਉਹਨਾਂ ਨੇ ਪੂਰੀਆਂ ਧੁੱਕੀਆਂ ਪਾਕਿਸਤਾਨ ਦੀ ਪੂਰੀਆਂ ਕਢ ਕਢਾਈਆਂ ਪਈਆਂ ਜੀ ਇਸ ਟਾਈਮ। ਮੈਂ ਕਹਿੰਦਾ ਜੀ ਤੁਸੀਂ ਜਿੱਤ ਕਹਿੰਦੇ, ਮੈਂ ਕਹਿੰਦਾ ਹੁਣ ਤਾਂ ਲਾਹੌਰ ਆਪਣੇ ਕੋਲ ਹੀ ਆਉਣ ਦੀ ਪੂਰੇ ਪੂਰੇ ਚਾਂਸ ਹੈਗੇ। ਜੇ ਗਵਰਨਮੈਂਟ ਚਾਹਵੇ ਤਾਂ ਜੀ ਉਹ ਕੁਝ ਵੀ ਕੁਝ ਵੀ ਕਰ ਸਕਦਾ। ਰਾਤੀ ਵੀ ਸੋਸ਼ਲ ਮੀਡੀਆ ਰਾਹੀਂ ਦੇਖਿਆ ਸੀ, ਇਹਨਾਂ ਨੇ ਲਾਹੌਰ ਦੇ ਮਿਸਾਈਲਾਂ ਗਿਰੇ ਤੇ ਮਿਸਾਈਲਾਂ ਪ੍ਰੋਪਰ ਫਟੀਆਂ। ਇਹਨਾਂ ਕੋਲ ਤਾਂ ਇੱਕ ਵੀ ਮਿਸਾਈਲ ਫਟ ਨਹੀਂ ਰਹੀ। ਜੇ ਫਟ ਵੀ ਰਹੀ ਤਾਂ ਮਾੜੀ ਮੋਟੀ ਜਾਂ ਉੱਕਾ ਦੁੱਕਾ ਕੈਜੂਅਲਟੀ ਹੋ ਰਹੀ, ਉਹ ਉਹਨਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ। ਉਹ ਵੀ ਉਹ ਵੀ ਪਤਾ ਕਿ ਜਿਹੜੇ ਏਅਰਕ੍ਰਾਫਟ ਸਿਸਟਮ ਆ ਡਿਫਿਊਜ਼ ਹੋ ਕੇ ਜ਼ਮੀਨ ਤੇ ਗਿਰ ਰਹੀ ਹੈ, ਉਹ ਚੀਜ਼ਾਂ ਜ਼ਮੀਨ ਤੇ ਗਿਰ ਰਹੀਆਂ। ਬਾਕੀ ਤਾਂ ਇਹਨਾਂ ਕੋਲ ਸਾਰਾ ਇਹਨਾਂ ਦਾ ਚਾਈਨਾ ਦਾ ਮਾਲ ਹੈ। ਚਾਈਨਾ ਮਾਲ ਕਹਿੰਦਾ ਵੀ ਜੇ ਚੱਲੇ ਨੇ ਦਾ ਸੌ ਦਿਨ ਦਾ ਦੋ ਦਿਨ, ਉਹ ਵਾਲਾ ਕੰਮ ਹੈ। ਇਹਨਾਂ ਸਾਰੇ ਬੰਬ ਵੀ ਸਾਰੇ ਡਿਫਿਊਜ਼ ਹੋ ਰਹੇ ਨੇ। ਜਿੱਦਾਂ ਦੇਖੋ ਗਵਰਨਮੈਂਟ ਗਾਈਡਲਾਈਨਸ ਆਉਣਗੇ, ਪੂਰਾ ਹਿੰਦੁਸਤਾਨ ਕੀ ਪੂਰਾ ਮੁਲਕ ਸਭ ਫੌਜ ਦੇ ਨਾਲ ਆ, ਗਾਈਡਲਾਈਨ ਨੂੰ ਪੂਰਾ ਫੋਲੋ ਕਰ ਰਹੇ ਆ। ਬਲੈਕ ਆਊਟ ਹੋ ਰਿਹਾ ਤਾਂ ਬਲੈਕ ਆਊਟ ਨਾਲ ਫੋਲੋ ਕਰ ਰਹੇ ਆ। ਜਿੱਦਾਂ ਗਵਰਨਮੈਂਟ ਦਿਸ਼ਾ ਨਿਰਦੇਸ਼ ਆ ਰਹੇ ਨੇ ਵੀ ਸੱਤ ਵਜੇ ਕਹੋਗੇ ਸੱਤ ਵਜੇ, ਆਪਾਂ ਵਪਾਰੀ ਭਾਈ ਨਾਲ ਖੜੇ ਆ। ਜੋ ਫੌਜ ਦੀ ਰਿਕੁਆਇਰਮੈਂਟ, ਆਪਾਂ ਪੂਰੀ ਫੌਜ ਦੇ ਨਾਲ ਖੜੇ ਆ ਜੀ। ਇਹੋ ਜਿਹੀ ਗੱਲ ਨਹੀਂ ਹੈ ਜੀ, ਕ- ਕਰੋ, ਡਟ ਕੇ ਸਾਹਮਣਾ ਕਰੋ, ਅਸੀਂ ਵੀ ਨਾਲ ਖੜੇ ਆ ਜੀ। ਕੋਈ ਵਪਾਰ ਤਾਂ ਚੱਲਦੇ ਹੀ ਰਹਿਣਾ ਜੀ। ਇੱਕ ਵਾਰੀ ਇਹਨਾਂ ਦਾ ਕੰਡੀ ਕੱਟਾ ਕੱਢ ਹੀ ਦੇਣਾ ਚਾਹੀਦਾ ਪੂਰੀ ਪ੍ਰੋਪਰ ਤਰੀਕੇ ਨਾਲ ਜੀ।
ਜਿੱਥੇ ਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਵੱਲੋਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ ਅਤੇ ਲੋਕਾਂ ਦੀਆਂ ਸੁਰੱਖਿਆ ਲਈ ਸਰਕਾਰਾਂ ਵੱਲੋਂ ਬਲੈਕਆਊਟ, ਮੌਕ ਡਰਿਲ ਵਰਗੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਉਸ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦੇ ਵਿੱਚ ਲੋਕਾਂ ਵੱਲੋਂ ਸਰਕਾਰਾਂ ਦੇ ਇਹਨਾਂ ਵੱਖ-ਵੱਖ ਕੀਤੇ ਜਾ ਰਹੇ ਉਪਰਾਲੇ ਨੂੰ ਲੈ ਕੇ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਹਾਂ। ਉੱਥੇ ਇਸ ਮੌਕੇ ਉਹਨਾਂ ਵੱਲੋਂ ਕਿਹਾ ਕਿ ਅਸੀਂ ਸਰਕਾਰਾਂ ਦੀ ਹਰ ਇੱਕ ਗਾਈਡਲਾਈਨ ਦਾ ਸਮਰਥਨ ਕਰਾਂਗੇ ਅਤੇ ਜਿਸ ਵਕਤ ਸਾਨੂੰ ਬਲੈਕਆਊਟ ਕਰਨ ਲਈ ਆਦੇਸ਼ ਦਿੱਤੇ ਜਾਣਗੇ, ਅਸੀਂ ਉਸੇ ਤਰ੍ਹਾਂ ਬਲੈਕਆਊਟ ਵੀ ਕਰਾਂਗੇ। ਇਸ ਦੌਰਾਨ ਲੋਕਾਂ ਵੱਲੋਂ ਵੀ ਆਪਣੀ ਫੌਜ ਤੇ ਮਾਣ ਜਤਾਇਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਸਾਡੀ ਵੀ ਸਰਹੱਦ ਤੇ ਜ਼ਰੂਰਤ ਪਈ ਤਾਂ ਅਸੀਂ ਵੀ ਜ਼ਰੂਰ ਲੜਨ ਲਈ ਜਾਵਾਂਗੇ ਅਤੇ ਦੇਸ਼ ਵਾਸੀ ਹਾਂ, ਅਸੀਂ ਦੇਸ਼ ਲਈ ਵੀ ਕੁਰਬਾਨ ਹੋ ਸਕਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਗੁੱਜਰ।
ਜੀ, ਕਿਹੜੀ ਜਗ੍ਹਾ sir?
Sir, Chandan Nagar civil city 'ਚ।
ਜੀ ਸਰ, ਬਲੈਕ ਆਊਟ ਦਾ ਕਿਸ ਤਰ੍ਹਾਂ ਤੁਸੀਂ ਸਮਰਥਨ ਕਰਦੇ ਹੋ?
ਹਾਂ, ਬਿਲਕੁਲ ਸਮਰਥਨ ਕਰਦੇ ਹਾਂ ਜੀ, ਅਸੀਂ ਸਮਰਥਨ ਕਰਦੇ ਹਾਂ। ਸਾਡੇ ਪੂਰੀ ਰਾਤ ਵੀ ਕੋਈ ਲਾਈਟਾਂ ਬੰਦ ਸੀਗੀ, ਪੂਰੀ ਏਰੀਆ ਲਾਈਟਾਂ ਬੰਦ ਸੀਗੀਆਂ।
ਜੀ।
ਔਰ ਸਾਨੂੰ ਜੋ ਗਾਈਡਲਾਈਨ ਮਿਲੇਗੀ ਸਾਡੇ ਡੀ ਸੀ ਸਾਹਿਬ ਵੱਲੋਂ, ਹਿਮਾਂਸ਼ੂ ਜੈਨ ਜੀ ਵੱਲੋਂ, ਅਸੀਂ ਉਹ ਪੂਰੀ ਫੋਲੋ ਕਰਾਂਗੇ।
ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਬਿਲਕੁਲ ਤੁਸੀਂ ਸ਼ਾਂਤਮਈ ਰਹੋ, ਸਾਨੂੰ ਕਿਸੇ ਵੀ ਤਰ੍ਹਾਂ ਡਰਨ ਦੀ, ਝੂਠੀ ਅਫਵਾਹਾਂ ਤੋਂ ਬਚਣ ਦੀ ਲੋੜ ਹੈ।
ਜੀ।
ਬਾਕੀ ਸਾਡੀ ਸਰਕਾਰ, ਸਾਡੇ ਪ੍ਰਸ਼ਾਸਨ, ਸਾਡੇ ਫੌਜੀ ਭਾਈ, ਸਾਨੂੰ ਪੂਰਾ ਭਰੋਸਾ ਉਹਨਾਂ 'ਤੇ।
ਫੌਜ ਤੇ ਕਿੰਨਾ ਕੁ ਮਾਣ ਹੈ ਇਸ ਟਾਈਮ?
ਪੂਰਾ ਮਾਣ ਹੈ ਜੀ ਫੌਜ 'ਤੇ। ਅਸੀਂ ਜੇ ਫੌਜ ਦੇ ਮਾਣ ਦੇ ਉੱਤੇ ਅਸੀਂ ਬੇਨੀਡਰ ਹੋ ਕੇ ਰਾਤ ਨੂੰ ਸੋ ਜਾਂਦੇ ਹਾਂ ਕਿ ਜੋ ਫੌਜ ਜਿਹੜੀ ਬਾਰਡਰ 'ਤੇ ਖੜ੍ਹੀ ਹੈ, ਸਾਨੂੰ ਕਿਸੇ ਵੀ ਪ੍ਰਕਾਰ ਦਾ ਡਰਨ ਦੀ ਲੋੜ ਨਹੀਂ ਹੈ। ਅਸੀਂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦੇ ਹਾਂ, ਸਾਡੇ ਫੌਜੀ ਵੀਰਾਂ ਨੂੰ ਤਾਕਤ ਬਖਸ਼ੀ ਜਾਵੇ ਤਾਂ ਕਿ ਅਸੀਂ ਹਰ ਮੋਰਚਾ ਫਤਿਹ ਕਰੀਏ।
ਜੀ, ਤੇ ਜੇ ਤੁਹਾਨੂੰ ਲੋੜ ਪੈਂਦੀ ਤੁਹਾਡੀ ਲੋਕਾਂ ਦੀ ਤੇ ਤੁਸੀਂ ਤਿਆਰ ਹੋ ਫੌਜ ਦੇ ਨਾਲ?
ਬਿਲਕੁਲ ਤਿਆਰ ਹੈ ਜੀ, ਕੋਈ ਚੱਕਰ ਹੀ ਨਹੀਂ। ਮਰਨਾ ਇੱਕ ਦਿਨ ਸੱਚ ਹੈ, ਕੋਈ ਝੂਠ ਨਹੀਂ ਹੈ। ਅਸੀਂ ਜਦੋਂ ਸਾਨੂੰ ਹੁਕਮ ਆਏਗਾ, ਅਸੀਂ ਤਿਆਰ ਹਾਂ। ਅਸੀਂ ਵੀ ਤਾਂ ਤਿ- ਲੜਨ- ਸਾਡੇ ਬਚਪਨ ਦਾ ਵੀ ਸੁਪਨਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਬਿਲਕੁਲ ਤਿਆਰ ਹੈ, ਜਦੋਂ ਸਾਨੂੰ ਕਿਸੇ ਵੀ ਤਰ੍ਹਾਂ ਆਰਡਰ ਆਏਗਾ, ਬਿਲਕੁਲ ਸੌ ਪਰਸੈਂਟ ਤਿਆਰ ਹੈ, ਕੋਈ ਦੀ ਗੱਲ ਨਹੀਂ।
ਜੀ। ਜੀ। ਲੇਕਿਨ ਫੌਜ 'ਤੇ ਆਪਣਾ ਕਿੰਨਾ ਕੁ ਭਰੋਸਾ ਤੁਹਾਨੂੰ ਜੇ ਪੁੱਛਿਆ ਜਾਵੇ?
ਬਿਲਕੁਲ ਭਰੋਸਾ ਪੂਰਾ ਜੀ, ਫੌਜ ਸਾਡੀ ਜਿੰਦ ਜਾਨ ਹੈ ਜੀ, ਫੌਜ ਦੇ ਸਿਰ ਦੇ ਉੱਤੇ ਅਸੀਂ ਆਰਾਮ ਕਰਦੇ ਹਾਂ ਇੱਥੇ। ਬਿਲਕੁਲ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਸੌ ਪਰਸੈਂਟ ਫੌਜੀ ਸਾਡੇ ਵੀਰ ਇਮਾਨਦਾਰ ਫੌਜੀ ਹੈ ਔਰ ਕਦੇ ਵੀ ਅੱਜ ਤੱਕ ਪਿੱਛੇ ਨਹੀਂ ਮੁੜੇ। ਸਾਡੀ ਭਾਰਤ ਸੈਨਾ ਦੀ ਇਹੀ ਖਾਸੀਅਤ ਹੈ, ਕਦੇ ਦੁਸ਼ਮਣ ਨੂੰ ਪਿੱਠ ਦਿਖਾ ਕੇ ਨਹੀਂ ਭੱਜੀ, ਜਾਂ ਮਾਰ ਕੇ ਆਊਗੀ ਜਾਂ ਮਰ ਕੇ ਆਊਗੀ। ਅਸੀਂ ਬਿਲਕੁਲ ਬਿਲਕੁਲ ਜਿੱਤ ਕੇ ਆਊਗੀ ਜੀ।
ਜਿੱਤ ਹਾਸਲ ਕਰਕੇ ਆਏਗੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਪਹਿਲਾਂ ਤਾਂ?
ਹੀਰਾ ਸਿੰਘ ਜੀ।
ਜੀ ਹੀਰਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਬਲੈਕ ਆਊਟ ਕੀਤਾ ਗਿਆ ਡੀਸੀ ਸਾਹਿਬ ਵੱਲੋਂ?
ਇਹ ਵਧੀਆ ਕੀਤਾ ਗਿਆ ਜੀ, ਜਨਤਾ ਦੇ ਹੱਥ ਦੇ ਵਿੱਚ ਹੈ, ਸਾਰੇ ਲੋਕਾਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ। ਸ਼ਾਮ ਨੂੰ ਜਦੋਂ ਹੁੰਦਾ ਬਲੈਕ ਆਊਟ, ਸਾਰਿਆਂ ਨੂੰ ਆਪੋ ਆਪਣੀਆਂ ਲਾਈਟਾਂ ਬੰਦ ਕਰ ਲੈਣੀਆਂ ਚਾਹੀਦੀਆਂ। ਗਲੀ ਮੁਹੱਲੇ 'ਚ ਜੋ ਕੋਈ ਲਾਈਟ ਜਗਦੀ ਹੈ, ਉਹਨੂੰ ਵੀ ਬੰਦ ਕਰਨਾ ਚਾਹੀਦਾ। ਅਗਰ ਕਿਸੇ ਗੁਰਦੁਆਰੇ 'ਚ ਜਗਦੀ ਹੈ, ਉੱਥੇ ਵੀ ਬੰਦ ਕਰਨੀ ਚਾਹੀਦੀ ਹੈ। ਜਨਤਾ ਦੇ ਹਿੱਤ ਵਿੱਚ ਆ, ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ, ਵਧੀਆ ਗੱਲ ਆ।
ਜੀ। ਬਲੈਕ ਆਊਟ ਕਿਉਂ ਕੀਤਾ ਜਾਂਦਾ, ਉਹਦੇ ਬਾਰੇ ਕੁਝ ਜਾਣਕਾਰੀ?
ਇਹ ਬਲੈਕ ਆਊਟ ਇਸ ਕਰਕੇ ਕੀਤਾ ਜਾਂਦਾ ਜੀ, ਇਹ ਜਦੋਂ ਆਪਣੇ ਕੋਈ ਰੌਕਟ ਕੋਈ ਚੀਜ਼ ਆਉਂਦੀ ਆ, ਉਹਨੂੰ ਇਹ ਪਤਾ ਨਾ ਲੱਗੇ ਕਿ ਇੱਥੇ ਲਾਈਟ ਜਗਦੀ ਹੈ, ਇੱਥੇ ਕੋਈ ਰਿਹਾਇਸ਼ ਆ ਜਾਂ ਕੋਈ ਇੱਥੇ ਬੰਦੇ ਰਹਿੰਦੇ ਆ। ਬਲੈਕ ਆਊਟ ਦਾ ਮਤਲਬ ਇਹ ਹੁੰਦਾ।
ਜਿਵੇਂ ਕਿ ਤੁਸੀਂ ਕਿਹਾ ਗੁਰਦੁਆਰਾ ਸਾਹਿਬ ਦੀ ਲਾਈਟ ਤੁਸੀਂ ਕੱਲ ਬੰਦ ਕਰਵਾਈ ਆ ਨਿਸ਼ਾਨ ਸਾਹਿਬ ਦੀ, ਤੇ ਕਿਸ ਤਰ੍ਹਾਂ ਕਹਿ ਰਹੇ ਹੋ ਉਹਦੇ ਬਾਰੇ?
ਉਹ ਅਸੀਂ ਇਸੇ ਕਰਕੇ ਕਹਿ ਰਹੇ, ਸਾਡੇ ਗਲੀ ਮੁਹੱਲੇ 'ਚ ਜਿੰਨੇ ਵੀ ਸੀ, ਅਸੀਂ ਸਾਰੀਆਂ ਆਪਦੀਆਂ ਲਾਈਟਾਂ ਬੰਦ ਕਰਤੀਆਂ, ਗਲੀ ਦੀਆਂ ਬੰਦ ਕਰਤੀਆਂ, ਸੋਲਰ ਲਾਈਟਾਂ ਲੱਗੀਆਂ ਸੀ ਉਹ ਵੀ ਬੰਦ ਕਰਤੀਆਂ, ਗੁਰਦੁਆਰੇ ਦੀ ਲਾਈਟ ਵੀ ਬੰਦ ਕਰਤੀ, ਕਿਉਂਕਿ ਇਹ ਜੋ ਰਾਤ ਨੂੰ ਕੰਮ ਹੁੰਦਾ ਹੈ, ਜਿਵੇਂ ਰੌਕਟ ਆ ਗਿਆ, ਕੋਈ ਚੀਜ਼ ਮਿਜ਼ਾਇਲ ਆ ਗਈ, ਉਹਦਾ ਉਹਨੂੰ ਕੋਈ ਚੀਜ਼ ਦੀ ਸ਼ੋਅ ਨਹੀਂ ਹੁੰਦੀ ਵੀ ਇੱਥੇ ਕੋਈ ਜਨਤਾ ਹੈ। ਅਗਰ ਲਾਈਟ ਜਗਦੀ ਹੋਊਗੀ, ਲਾਈਟ ਪਵੇਗੀ, ਉਹਨੂੰ ਇਹ ਪਤਾ ਲੱਗੇਗਾ ਕਿ ਇੱਥੇ ਕੋਈ ਹੈ, ਰਿਹਾਇਸ਼ ਹੈ।
ਤੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਸਾਰੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਜੋ ਡੀ ਸੀ ਹਿਮਾਂਸ਼ੂ ਜੀ ਨੇ ਆਰਡਰ ਕੀਤੇ ਆ, ਇਹਦਾ ਸਭ ਤੋਂ ਵਧੀਆ ਬੈਨੀਫਿਟ ਲੋਕਾਂ ਨੂੰ ਹੀ ਮਿਲਦਾ ਹੈ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਹੈ।
ਜੀ।
ਜੋ ਗਲੀ ਮੁਹੱਲਾ ਆਪਣੀਆਂ ਸਾਰੀਆਂ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ, ਕੋਈ ਵੀ ਲਾਈਟ ਨਾ ਜਗਾਓ ਰਾਤ ਨੂੰ। ਜਦੋਂ ਵੀ ਅੱਠ ਨੌ ਵਜੇ ਉਸ ਤੋਂ ਬਾਅਦ ਬੰਦ ਕਰ ਦਿਓ, ਤੁਹਾਡੇ ਫਾਇਦੇ ਵਾਸਤੇ ਆ।
ਜੀ। ਦੂਜਾ ਫੌਜ ਬਾਰੇ ਆਪਣਾ ਕੀ ਕਹਿਣਾ ਹੈ?
ਫੌਜ ਬਾਰੇ, ਫੌਜ ਆਪਣੀ ਬਹੁਤ ਵਧੀਆ ਜੀ, ਸਕਸ਼ਮ ਆ, ਸਾਰਾ ਕੰਮ ਸਹੀ ਕਰ ਰਹੀ ਹੈ, ਕਿਸੇ ਗੱਲੋਂ ਕਮੀ ਨਹੀਂ ਹੈ। ਸਰਕਾਰ ਵੀ ਉਹਦਾ ਸਾਥ ਦੇ ਰਹੀ ਹੈ ਫੌਜ ਨੂੰ। ਸਾਡੀ ਫੌਜ ਬਹੁਤ ਸਕਸ਼ਮ ਹੈ, ਜਿਵੇਂ ਵੀ ਕੋਈ ਚੀਜ਼ ਆਉਂਦੀ ਹੈ, ਉਹਨੂੰ ਰਸਤੇ ਵਿੱਚ ਰੋਕ ਕੇ ਨਸ਼ਟ ਕਰ ਦਿੰਦੀ ਹੈ। ਇਹ ਸਭ ਤੋਂ ਵਧੀਆ ਚੀਜ਼, ਉਹ ਜਨਤਾ ਨੂੰ ਬੈਨੀਫਿਟ ਆ ਉਹਦਾ।
ਜੀ, ਯਾਨੀ ਕਿ ਫੌਜ ਤੇ ਤੁਹਾਨੂੰ ਪੂਰਾ ਭਰੋਸਾ ਹੈ?
ਪੂਰਾ ਭਰੋਸਾ ਜੀ, ਸਾਨੂੰ ਪੂਰਾ ਭਰੋਸਾ। ਜਿੰਨੇ ਬਾਰਡਰ 'ਤੇ ਲੋਕ ਰਹਿੰਦੇ, ਸਭ ਨੂੰ ਭਰੋਸਾ ਹੈ। ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਮਰਜ਼ੀ ਤੁਸੀਂ ਖਬਰ ਲਾਓਗੇ, ਉਹ ਤੁਹਾਨੂੰ ਇਹੀ ਕਹਿਣਗੇ ਅਸੀਂ ਫੌਜ ਦੇ ਨਾਲ ਆ। ਸਾਰੀ ਜਨਤਾ ਫੌਜ ਦੇ ਨਾਲ ਆ, ਫੌਜ ਤੋਂ ਕੋਈ ਵੀ ਪਿੱਛੇ ਨਹੀਂ ਹਟਦਾ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਕੀ ਨਾਮ ਹੈ ਸਰ ਪਹਿਲਾਂ ਤਾਂ? ਜੀ, ਕਿਹੜੀ ਜਗ੍ਹਾ ਸਰ?
ਇਹ ਚੌੜਾ ਬਾਜ਼ਾਰ ਲੁਧਿਆਣਾ ਦਾ ਘੰਟਾ ਘਰ ਚੌਂਕ।
ਜੀ, ਬਲੈਕ ਆਊਟ ਦਾ ਕਿੱਦਾਂ ਸਮਰਥਨ ਕਰ ਰਹੇ ਹੋ?
ਬਲੈਕ ਆਊਟ ਦਾ ਜੀ ਬਿਲਕੁਲ ਜੀ ਗੌਰਮੈਂਟ ਦੇ ਨਾਲ ਬਿਲਕੁਲ ਫੁੱਲ ਬੜਾ ਫੁੱਲ ਸਮਰਥਨ ਹੈ ਹਿਮਾਂਸ਼ੂ ਜੈਨ ਜੀ ਨਾਲ। ਜਿੱਦਾਂ ਗੌਰਮੈਂਟ ਦੇ ਗਾਈਡਲਾਈਨਸ ਆ ਰਹੀਆਂ, ਸੋਸ਼ਲ ਮੀਡੀਆ ਰਾਹੀਂ ਪਤਾ ਚੱਲ ਰਿਹਾ, ਅਸੀਂ ਪੂਰਾ ਫੁੱਲ ਗਾਈਡਲਾਈਨ ਫੋਲੋ ਕਰ ਰਹੇ ਹਾਂ, ਪੂਰੀ ਅਵਾਮ ਲੁਧਿਆਣੇ ਦੀ ਫੋਲੋ ਕਰ ਰਹੀ ਹੈ ਗਾਈਡਲਾਈਨਸ।
ਜੀ, ਤੇ ਸਰ, ਫੌਜ ਬਾਰੇ ਕੀ ਕਹਿਣਾ ਚਾਹੋਗੇ?
ਉਹ ਫੌਜ ਦਾ ਤਾਂ ਜੀ ਇੱਕ ਕਹਿਣੇ ਕੀ ਹੈ ਜੀ, ਆਪਣੀ ਬੱਲੇ ਬੱਲੇ ਕਰਾਈ ਪਈ ਹੈ ਫੌਜ ਨੇ ਪੂਰੀ ਫੁੱਲ ਜੋਰਾਂ ਸ਼ੋਰਾਂ ਨਾਲ। ਅਸੀਂ ਜਿਹਦਾ ਸੋਸ਼ਲ ਮੀਡੀਆ ਰਾਹੀਂ ਸੁਣ ਰਹੇ ਹਾਂ, ਰਫਾਲ ਕਰਾਤਾ, ਇਹਨਾਂ ਕੋਲ ਡਰੋਨ ਤਾਂ ਗਿਰੇ ਨਹੀਂ ਗਿਰਾਏ ਨਹੀਂ ਆ ਰਹੇ ਜੀ ਇਹਨਾਂ ਕੋਲ, ਪਾਕਿਸਤਾਨ ਵਾਲਿਆਂ ਕੋਲੋਂ।
ਜੀ
ਇਹਨਾਂ ਕੋਲ ਰਫ- ਜਿਹੜਾ ਸਾਡਾ ਏਅਰ ਏਅਰਕ੍ਰਾਫਟ ਸਿਸਟਮ ਹੈਗਾ, ਉਹਨਾਂ ਨੇ ਡਰੋਨ ਇਹਨਾਂ ਦੇ ਇੱਕ ਵੀ ਮਿਸਾਈਲ ਦਾ ਪ੍ਰੋਪਰ ਹਮਲਾ ਹੋਣ ਨਹੀਂ ਦਿੱਤਾ ਹਜੇ ਤੱਕ ਫੌਜ ਨੇ।
ਜੀ
ਅਸੀਂ ਸਲਾਮ ਕਰਦੇ ਹਾਂ ਹਿੰਦੁਸਤਾਨ ਦੀ ਗੌਰਮੈਂਟ ਨੂੰ ਤੇ ਹਿੰਦੁਸਤਾਨ ਦੀ ਫੌਜ ਨੂੰ ਵੀ, ਉਹਨਾਂ ਨੇ ਪੂਰੀਆਂ ਧੁੱਕੀਆਂ ਪਾਕਿਸਤਾਨ ਦੀ ਪੂਰੇ ਕਢ- ਕਢਾਈਆਂ ਪਈਆਂ ਜੀ ਇਸ ਟਾਈਮ ਦਾ।
ਲ- ਲੱਗਦਾ ਜਿੱਤ ਕਰਕੇ ਆਣਗੇ ਵਾਪਸ?
ਮੈਂ ਕਹਿੰਦਾ ਜੀ ਤੁਸੀਂ ਜਿੱਤ ਕਹਿੰਦੇ, ਮੈਂ ਕਹਿੰਦਾ ਹੁਣ ਤਾਂ ਲਾਹੌਰ ਹੀ ਆਪਣੇ ਕੋਲ ਹੀ ਆਉਣ ਦੀ ਪੂਰੇ ਪੂਰੇ ਚਾਂਸ ਹੈਗੇ। ਜੇ ਗੌਰਮੈਂਟ ਚਾਹਵੇ ਤਾਂ ਜੀ ਉਹ ਕੁਛ ਵੀ ਕੁਛ ਵੀ ਕਰ ਸਕਦਾ। ਰਾਤੀ ਵੀ ਸੋਸ਼ਲ ਮੀਡੀਆ ਰਾਹੀਂ ਦੇਖਿਆ ਸੀ, ਇਹਨਾਂ ਨੇ ਲਾਹੌਰ ਤੇ ਵੀ ਮਿਸਾਈਲਾਂ ਗਿਰੇ ਤੇ ਮਿਸਾਈਲਾਂ ਪ੍ਰੋਪਰ ਫਟੀਆਂ।
ਜੀ
ਇਹਨਾਂ ਕੋਲ ਤਾਂ ਇੱਕ ਵੀ ਮਿਸਾਈਲ ਫਟ ਨਹੀਂ ਰਹੀ। ਜੇ ਫਟ ਵੀ ਰਹੀ ਤਾਂ ਮਾੜੀ ਮੋਟੀ ਜਾਂ ਉੱਕਾ ਦੁੱਕਾ ਕੈਜੂਅਲਟੀ ਹੋ ਰਹੀ, ਉਹ ਉਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਉਹ ਵੀ ਉਹ ਵੀ ਪਤਾ ਕਿ ਜਿਹੜੇ ਏਅਰਕ੍ਰਾਫਟ ਸਿਸਟਮ ਆ ਡਿਫਿਊਜ਼ ਹੋ ਕੇ ਜ਼ਮੀਨ ਤੇ ਗਿਰ ਰਹੀ ਹੈ, ਉਹ ਚੀਜ਼ਾਂ ਜ਼ਮੀਨ ਤੇ ਗਿਰ ਰਹੀਆਂ।
ਜੀ
ਬਾਕੀ ਤਾਂ ਇਹਨਾਂ ਕੋਲ ਸਾਰਾ ਇਹਨਾਂ ਦਾ ਚਾਈਨਾ ਦਾ ਮਾਲ ਹੈ। ਚਾਈਨਾ ਮਾਲ ਕਹਿ ਲਓ ਜੀ, ਚੱਲੇ ਨੇ ਦਾ ਸੌ ਦਿਨ ਦਾ ਦੋ ਦਿਨ, ਉਹ ਵਾਲਾ ਕੰਮ ਹੈ। ਇਹਨਾਂ ਸਾਰੇ ਬੰਬ ਵੀ ਸਾਰੇ ਡਿਫਿਊਜ਼ ਹੋ ਰਹੇ ਨੇ। ਚਾਈਨਾ ਦਾ ਮਾਲ ਦਾ ਹੀ ਘਾਟਾ ਹੀ ਘਾਟਾ, ਹਿੰਦੁਸਤਾਨ ਨੂੰ ਵੀ ਘਾਟਾ ਤੇ ਸਾਰੇ ਮੁਲਕ ਨੂੰ, ਪੂਰੇ ਵਰਲਡ ਨੂੰ ਵੀ ਘਾਟਾ ਚਾਈਨਾ ਦੇ ਮਾਲ ਦਾ ਜੀ।
ਜੀ, ਫੌਜ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਫੌਜ ਨੂੰ ਇਹ ਸੰਦੇਸ਼ ਜੀ, ਅਸੀਂ ਤਨ ਮਨ ਧਨ ਨਾਲ ਫੌਜ ਦੇ ਨਾਲ ਖੜੇ ਹਾਂ। ਜਿੱਦਾਂ ਦੇਖੋ ਗੌਰਮੈਂਟ ਗਾਈਡਲਾਈਨਸ ਆਉਣਗੇ, ਪੂਰਾ ਹਿੰਦੁਸਤਾਨ ਕੀ ਪੂਰਾ ਮੁਲਕ ਸਭ ਫੌਜ ਦੇ ਨਾਲ ਆ। ਗਾਈਡਲਾਈਨਸ ਪੂਰਾ ਫੋਲੋ ਕਰ ਰਹੇ ਆ। ਬਲੈਕ ਆਊਟ ਹੋ ਰਿਹਾ ਤੇ ਬਲੈਕ ਆਊਟ ਨਾਲ ਫੋਲੋ ਕਰ ਰਹੇ ਆ। ਜਿੱਦਾਂ ਗੌਰਮੈਂਟ ਦਿਸ਼ਾ ਨਿਰਦੇਸ਼ ਆ ਰਹੇ ਨੇ ਵੀ ਸੱਤ ਵਜੇ ਕਹੋਗੇ ਸੱਤ ਵਜੇ, ਆਪਾਂ ਵਪਾਰੀ ਭਾਈ ਨਾਲ ਖੜੇ ਆ। ਜੋ ਫੌਜ ਦੀ ਰਿਕੁਆਇਰਮੈਂਟ, ਆਪਾਂ ਪੂਰੀ ਫੌਜ ਦੇ ਨਾਲ ਖੜੇ ਆ ਜੀ। ਇਹੋ ਜਿਹੀ ਗੱਲ ਨਹੀਂ ਹੈ ਜੀ, ਕ- ਕਰੋ, ਡਟ ਕੇ ਸਾਹਮਣਾ ਕਰੋ, ਅਸੀਂ ਵੀ ਨਾਲ ਖੜੇ ਆ ਜੀ। ਕੋਈ ਵਪਾਰ ਦਾ ਚੱਲਦੇ ਹੀ ਰਹਿਣਾ ਜੀ। ਇੱਕ ਵਾਰੀ ਇਹਨਾਂ ਦਾ ਕੰਡੀ ਕਾਟਾ ਕੱਢ ਹੀ ਦੇਣਾ ਚਾਹੀਦਾ ਪੂਰੀ ਪ੍ਰੋਪਰ ਤਰੀਕੇ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਪਹਿਲਾਂ ਤਾਂ?
ਜਸਵਿੰਦਰਪਾਲ ਜੀ।
ਜੀ ਸਰ, ਬਲੈਕ ਆਊਟ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਉਹਦੇ ਸਮਰਥਨ ਕਰਦੇ ਹੋ?
ਬਿਲਕੁਲ ਸਮਰਥਨ ਕਰਨਾ ਚਾਹੀਦਾ ਜੀ, ਹ- ਹਰ ਇੱਕ ਦੇਸ਼ ਵਾਸੀ ਨੂੰ ਸਮਰਥਨ ਕਰਨਾ ਚਾਹੀਦਾ ਇਹਦਾ, ਕਿਉਂਕਿ ਇਸ ਦੇ ਵਿੱਚ ਆਪਣਾ ਹੀ ਫਾਇਦਾ ਜੀ ਪਬਲਿਕ ਦਾ, ਕਿ ਜਿਹਦੇ ਵਿੱਚ ਆਪਾਂ ਲਾਈਟ ਜਿੰਨੀ ਬੰਦ ਰੱਖਾਂਗੇ ਉਨਾ ਹੀ ਫਾਇਦਾ ਹੈ।
ਜੀ ਜੀ ਜੀ
ਲਾਈਟ ਜਗਣ ਨਾਲ ਥੋੜ੍ਹਾ ਜਿਹਾ ਆਈਡੀਆ ਅਗਲੇ ਨੂੰ ਵੀ ਲੱਗ ਜਾਂਦਾ ਹੈ, ਇਸ ਕਰਕੇ ਬਲੈਕ ਆਊਟ ਹੋਣੀ ਚਾਹੀਦੀ ਹੈ।
ਜੀ, ਦੂਜਾ ਫੌਜ ਬਾਰੇ ਕੀ ਕਹਿਣਾ ਚਾਹੁੰਦੇ ਹੋ ਸਰ?
ਫੌਜ ਦੇਖੋ ਜੀ, ਫੌਜ ਆਪਣਾ ਰੋਲ ਬੜਾ ਬਖੂਬੀ ਨਾਲ ਨਿਭਾ ਰਹੀ ਹੈ ਜੀ, ਔਰ ਪੂਰੀ ਵਧੀਆ ਤਰ੍ਹਾਂ ਨਾਲ ਆਪਣਾ ਜੋ ਉਹਨਾਂ ਦਾ ਜੋ ਟਾਰਗੇਟ ਕਰਦੇ ਪਏ ਹੈ ਉਹਨਾਂ ਨੂੰ ਵਿਫਲ ਕਰ ਰਹੀ ਹੈ ਇਸ ਟਾਈਮ।
ਜੀ
ਬਾਕੀ ਪੰਜਾਬ ਵਿੱਚ ਉਹਨਾਂ ਨੇ ਅੱਠ ਦਸ ਜਗ੍ਹਾ ਉਹਨਾਂ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਨੇ ਪੂਰਾ ਨਾਕਾਮ ਕਰਤਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਬਾਰਡਰ 'ਤੇ ਵੈਸੇ ਵੀ ਸਿੱਖ ਰੈਜੀਮੈਂਟ ਹੈਗੀ ਏ।
ਜੀ
ਸਿੱਖ ਰੈਜੀਮੈਂਟ ਤੁਹਾਨੂੰ ਔਰ ਪੂਰੇ ਆਲ ਪੰਜਾਬ ਵਾਲੀ ਜਿਹੜੀ ਫੌਜ ਹੈਗੀ ਏ, ਉਹ ਪੂਰੀ ਆਪਣਾ ਦਲੇਰੀ ਨਾਲ ਮੁਕਾਬਲਾ ਕਰ ਰਹੀ ਹੈ ਜੀ।
ਜੀ, ਤੇ ਸਰ, ਫੌਜ ਬਾਰੇ ਯਾਨੀ ਕਿ ਪੂਰਾ ਭਰੋਸਾ ਵਾ ਵੀ ਜਿੱਤ ਹਾਸਲ ਕਰੇਗੀ?
ਬਿਲਕੁਲ ਬਿਲਕੁਲ, ਸਾਨੂੰ ਆਪਣੀਆਂ ਫੌਜਾਂ 'ਤੇ ਪੂਰਾ ਮਾਣ ਹੈ ਜੀ, ਪੂਰੇ ਫਤਿਹ ਹੈ ਜੀ ਇਹਨਾਂ ਦੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਅਸੀਂ ਕਹਿੰਦੇ ਹਾਂ ਵੀ ਕੋਸ਼ਿਸ਼ ਤਾਂ ਇਹੀ ਹੈ ਵੀ ਜੇ ਪਿਆਰ ਨਾਲ ਸਮਝੌਤੇ ਨਾਲ ਜਿਹੜਾ ਆਰਾਮ ਨਾਲ ਯੁੱਧ ਨਾ ਹੀ ਹੋਵੇ ਤੇ ਵਧੀਆ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਦੋਨੋਂ ਪਾਸੇ ਕੋਈ ਨੁਕਸਾਨ ਹੋਵੇ, ਹੋਣਾ ਤਾਂ ਦੋਨੋਂ ਪਾਸੇ ਹੁੰਦਾ ਹੈ।
ਜੀ ਜੀ ਜੀ
ਲੇਕਿਨ ਜੇ ਹੁਣ ਅਗਲੇ ਜੇ ਪਹਿਲ ਕਰਨਗੇ ਤੇ ਫਿਰ ਮੂੰਹ ਤੋੜ ਜਵਾਬ ਤਾਂ ਦੇਣਾ ਹੀ ਪੈਣਾ ਜੀ।
ਜੀ
ਬਾਕੀ ਸਾਡੀਆਂ ਫੌਜਾਂ ਜਿਹੜੀਆਂ ਬੱਲੇ ਬੱਲੇ ਹੋ ਰਹੀ ਹੈ ਜੀ, ਕੋਈ ਐਸੀ ਗੱਲ ਨਹੀਂ, ਪੂਰੀ ਚੜ੍ਹਦੀ ਕਲਾ 'ਚ ਹੈ ਜੀ।
ਜੀ।